ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਹਨ, ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁਖ ਨਹੀਂ ਭਾਈ ਮੀਤ। ਦੇਖੋ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਦੁੱਖਾਂ ਦਾ ਕਾਰਨ ਦੱਸ ਰਹੇ ਹਨ ਤੇ ਸਾਨੂੰ ਸਮਝਾ ਰਹੇ ਹਨ ਕਿ ਤੁਸੀਂ ਸਦਾ ਲਈ ਸੁਖੀ ਕਿਵੇਂ ਹੋ ਸਕਦੇ ਹੋ ਤੇ ਤੁਸੀਂ ਦੁਖੀ ਕਿਉਂ ਹੁੰਦੇ ਹੋ। ਇਹ ਸਾਰਾ ਖੇਡ ਸਮਝਾ ਰਹੇ ਹਨ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ। ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ ਕਿ ਪੁੱਤ, ਤੂੰ ਦੁਖੀ ਤਾਂ ਹੈ ਕਿਉਂਕਿ ਤੇਰੇ ਅੰਦਰ ਦੂਜਿਆਂ ਲਈ ਬੁਰੇ ਵਿਚਾਰ ਚੱਲਦੇ ਹਨ। ਤੂੰ ਚਿੱਤ ਵਿੱਚ ਦੂਜਿਆਂ ਲਈ ਬੁਰਾ ਰੱਖਦਾ ਹੈ ਤੇ ਜਦੋਂ ਤੂੰ ਦੂਜਿਆਂ ਲਈ ਬੁਰਾ ਰੱਖਦਾ ਹੈ ਤਾਂ ਹੀ ਤੈਨੂੰ ਦੁੱਖ ਆਉਂਦੇ ਹਨ। ਦੇਖੋ, ਅਸੀਂ ਇਸ ਗੱਲੋਂ ਦੁਖੀ ਨਹੀਂ ਹੁੰਦੇ ਕਿ ਸਾਡੇ ਘਰ ਧਨ ਘੱਟ ਹੈ, ਸਾਡਾ ਉਸ ਧਨ ਦੇ ਨਾਲ ਵਧੀਆ ਗੁਜ਼ਾਰਾ ਵੀ ਹੋ ਰਿਹਾ ਹੁੰਦਾ ਹੈ, ਪਰ ਅਸੀਂ ਇਸ ਗੱਲੋਂ ਦੁਖੀ ਹੋ ਜਾਂਦੇ ਹਾਂ ਗੁਆਂਢੀ ਕੋਲੇ ਜ਼ਿਆਦਾ ਕਿਉਂ ਹੈ। ਅਸੀਂ ਦੂਸਰਿਆਂ ਨਾਲ ਜਦੋਂ ਵੀ ਕੰਪੇਅਰ ਕਰਾਂਗੇ, ਦੂਜਿਆਂ ਦੇ ਨਾਲ ਜਦੋਂ ਆਪਦੀ ਤੁਲਨਾ ਕਰਾਂਗੇ, ਉਦੋਂ ਹੀ ਦੁਖੀ ਹੋਵਾਂਗੇ। ਸੰਸਾਰ 'ਚ 90% ਦੁੱਖ ਸਾਨੂੰ ਇਸ ਕਰਕੇ ਆਉਂਦੇ ਹਨ ਕਿਉਂਕਿ ਅਸੀਂ ਆਪਦੀ ਤੁਲਨਾ ਦੂਜਿਆਂ ਦੇ ਨਾਲ ਕਰਦੇ ਹਾਂ, ਆਪਦੇ ਆਪ ਨੂੰ ਕੰਪੇਅਰ ਦੂਜੇ ਦੇ ਨਾਲ ਕਰਦੇ ਹਾਂ। ਸਾਡਾ ਬੱਚਾ ਵਧੀਆ ਪੜ੍ਹ ਰਿਹਾ ਹੁੰਦਾ ਹੈ, ਵਧੀਆ ਨੰਬਰ ਲੈ ਰਿਹਾ ਹੁੰਦਾ ਹੈ, 80% ਲੈ ਰਿਹਾ ਹੁੰਦਾ ਹੈ, 85 ਲੈ ਰਿਹਾ ਹੁੰਦਾ ਹੈ। ਅਸੀਂ ਇਸ ਗੱਲੋਂ ਸੁਖੀ ਨਹੀਂ ਹੁੰਦੇ ਵੀ ਚਲੋ ਵਧੀਆ ਪੜ੍ਹ ਰਿਹਾ ਹੈ, ਠੀਕ ਹੈ, ਪਰ ਅਸੀਂ ਇਸ ਗੱਲੋਂ ਦੁਖੀ ਹੋ ਜਾਂਦੇ ਹਾਂ ਕਿ ਗੁਆਂਢੀਆਂ ਦਾ 95 ਲੈ ਆਇਆ, ਤੂੰ ਕਿਉਂ ਨਹੀਂ ਲੈ ਕੇ ਆਇਆ। ਅਸੀਂ ਜਦੋਂ ਵੀ ਦੂਜੇ ਦੇ ਵੱਲ ਦੇਖਾਂਗੇ ਉਦੋਂ ਅਸੀਂ ਦੁਖੀ ਹੋਵਾਂਗੇ। ਸਾਡਾ ਵਧੀਆ ਸਰ ਰਿਹਾ ਹੈ ਘਰ ਦੇ ਨਾਲ, ਮਕਾਨ ਸਾਡਾ ਠੀਕ ਹੈ, ਅਸੀਂ ਉਹਦੇ ਵਿੱਚ ਸੁਖੀ ਵਸ ਰਹੇ ਹਾਂ, ਪਰ ਅਸੀਂ ਕੀ ਕਰਦੇ ਹਾਂ, ਗੁਆਂਢੀਆਂ ਦਾ ਵੱਡਾ ਘਰ ਦੇਖ ਕੇ ਅਸੀਂ ਕਰਜ਼ਾ ਚੱਕ ਕੇ ਅਸੀਂ ਕਹਿੰਦੇ ਹਾਂ ਉਹਨੇ ਵੱਡਾ ਪਾਇਆ ਤੇ ਅਸੀਂ ਵੀ ਪਾ ਲਈਏ, ਤੇ ਫਿਰ ਅਸੀਂ ਦੁਖੀ ਹੁੰਦੇ ਹਾਂ ਕਰਜ਼ਾਈ ਹੋ ਕੇ। ਸਾਡੇ ਦੁੱਖਾਂ ਦਾ ਕਾਰਨ ਦੂਜੇ ਹੀ ਬਣਦੇ ਹਨ ਕਿਉਂਕਿ ਅਸੀਂ ਦੂਜਿਆਂ ਨੂੰ ਬੇਗਾਨਾ ਸਮਝਦੇ ਹਾਂ। ਤੇ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਘਾੜਤ ਘੜ ਰਹੇ ਹਨ, ਉਹ ਸਾਡੀ ਸੁਰਤ ਨੂੰ ਘੜ ਰਹੇ ਹਨ ਕਿ ਪੁੱਤ, ਇੱਥੇ ਦੂਜਾ ਕੋਈ ਹੈ ਹੀ ਨਹੀਂ, ਸਾਰੇ ਹੀ ਇੱਕ ਦੀ ਜੋਤ ਹੈ, ਸਾਰਿਆਂ ਦੇ ਵਿੱਚ ਇੱਕ ਹੀ ਜੋਤ ਵਰਤ ਰਹੀ ਹੈ, ਇੱਕ ਪਿਤਾ ਏਕਸ ਕੇ ਹਮ ਬਾਰਕ। ਸਾਡਾ ਸਾਰਿਆਂ ਦਾ ਪਿਓ ਇੱਕ ਪਰਮਾਤਮਾ ਹੈ। ਇਹ ਕਰਮਾਂ ਦਾ ਖੇਡ ਹੈ। ਕਿਸੇ ਕੋਲੇ ਬਹੁਤਾ ਧਨ ਹੈ ਕਿਉਂਕਿ ਉਹਦੇ ਪਿਛਲੇ ਕੋਈ ਪੂਰਬਲੇ ਕਰਮ ਚੰਗੇ ਹਨ, ਤੇ ਕਿਸੇ ਕੋਲੇ ਥੋੜਾ ਹੈ, ਉਹਦੇ ਕੋਈ ਪੂਰਬਲੇ ਕਰਮ ਮਾੜੇ ਹਨ। ਕਿਸੇ ਦੇ ਬੱਚੇ ਵੈਲ ਸੈਟਲਡ ਆ, ਕਿਉਂ? ਕਿਉਂਕਿ ਉਹਦੇ ਪੂਰਬਲੇ ਕਰਮ ਚੰਗੇ ਹਨ। ਉਹਨੇ ਪੁਰਾਣੇ ਸਮੇਂ ਦੇ ਵਿੱਚ ਦਾਨ ਪੁੰਨ ਕੀਤਾ ਹੈ, ਭਗਤੀ ਕੀਤੀ ਹੈ, ਬੰਦਗੀ ਕੀਤੀ ਹੈ, ਚੰਗੇ ਕਰਮ ਕੀਤੇ ਹਨ। ਤੇ ਅਸੀਂ ਜ਼ਰੂਰ ਕੋਈ ਮਾੜੇ ਕਰਮ ਕੀਤੇ ਹੋਣਗੇ ਜਿਸ ਕਰਕੇ ਅਸੀਂ ਅੱਜ ਇਸ ਦਸ਼ਾ ਦੇ ਵਿੱਚ ਹਾਂ।
ਸੋ ਜੇ ਅਸੀਂ ਸੁਧਾਰਨਾ ਹੈ ਤਾਂ ਆਪਦੇ ਕਰਮਾਂ ਨੂੰ ਸੁਧਾਰੀਏ, ਕਿਉਂਕਿ ਆਉਣ ਵਾਲਾ ਸਮਾਂ ਅਸੀਂ ਆਪਦੇ ਕਰਮਾਂ ਦੇ ਨਾਲ ਨਿਰਧਾਰਤ ਕਰਨਾ ਹੁੰਦਾ ਹੈ। ਜੇ ਅੱਜ ਅਸੀਂ ਚੰਗੇ ਕਰਮ ਕਰ ਰਹੇ ਹਾਂ ਤੇ ਆਉਣ ਵਾਲਾ ਸਮਾਂ ਸਾਡਾ ਚੰਗਾ ਹੋਵੇਗਾ, ਕਿਉਂਕਿ ਅਸੀਂ ਚੰਗਾ ਬੀਜ ਬੀਜ ਰਹੇ ਹਾਂ। ਤੇ ਜੇ ਅੱਜ ਅਸੀਂ ਮਾੜੇ ਕਰਮ ਕਰ ਰਹੇ ਹਾਂ ਤਾਂ ਆਉਣ ਵਾਲਾ ਸਮਾਂ ਸਾਡੇ ਲਈ ਮਾੜਾ ਹੋਵੇਗਾ, ਕਿਉਂਕਿ ਅਸੀਂ ਮਾੜਾ ਬੀਜ ਬੀਜ ਰਹੇ ਹਾਂ। ਜੋ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਲੋੜੇ ਦਾਖ ਬਿਦੋਰੀਆਂ, ਕਿੱਕਰ ਬੀਜੈ ਜੱਟ। ਬੀਜੀ ਅਸੀਂ ਕਿੱਕਰਾਂ ਦੇ ਬੀਜ ਜਾਂਦੇ ਹਾਂ ਤੇ ਚਾਹੁੰਦੇ ਹਾਂ ਦਾਖਾਂ, ਉਹ ਨਹੀਂ ਮਿਲਣਗੀਆਂ। ਉਹ ਤਾਂ ਹੀ ਮਿਲਣਗੀਆਂ ਜੇ ਅਸੀਂ ਦਾਖਾਂ ਨੂੰ ਬੀਜਾਂਗੇ, ਜੇ ਅਸੀਂ ਚੰਗੇ ਕਰਮ ਬੀਜਾਂਗੇ। ਜੋ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਹਨ, ਦੱਦਾ ਦੋਸ਼ ਨਾ ਦੇਉ ਕਿਸੇ, ਦੋਸ਼ ਕਰਮਾ ਆਪਣਾ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਸਾਨੂੰ ਕਦੇ ਵੀ ਦੂਜੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਇਹਦੇ ਕਰਕੇ ਮੈਂ ਦੁਖੀ ਹਾਂ, ਇਹਦੇ ਕਰਕੇ ਦੁਖੀ ਨਹੀਂ। ਆਪਦੇ ਆਪ ਨੂੰ ਸਮਝਾਓ ਕਿ ਮੈਂ ਆਪਦੇ ਕਰਮਾਂ ਕਰਕੇ ਦੁਖੀ ਹਾਂ। ਫਿਰ ਆਪਦੇ ਆਪ ਨੂੰ ਰੋਜ਼ ਚੈੱਕ ਕਰਿਆ ਕਰੋ ਕਿ ਕਿਹੜੇ-ਕਿਹੜੇ ਮੇਰੇ ਮਾੜੇ ਕਰਮ ਹਨ। ਜਦੋਂ ਅਸੀਂ ਆਪਦੇ ਆਪ ਨੂੰ ਚੈੱਕ ਕਰਨ ਲੱਗ ਪਾਵਾਂਗੇ, ਫਿਰ ਆਪਦੇ ਆਪ 'ਚ ਸੁਧਾਰਨ ਹੋਣ ਲੱਗ ਪੈਂਦਾ ਹੈ। ਪਰ ਅਸੀਂ ਕੀ ਕਰਦੇ ਹਾਂ, ਦੂਜੇ ਨੂੰ ਹੀ ਚੈੱਕ ਕਰਦੇ ਰਹਿੰਦੇ ਹਾਂ। ਗੰਦਗੀ ਆਪਦੇ ਘਰੇ ਪਈ ਆ ਤੇ ਦੇਖੀ ਅਸੀਂ ਦੂਜੇ ਦੀ ਜਾਂਦੇ ਹਾਂ, ਤੇ ਫਿਰ ਸੁੱਖ ਨਹੀਂ ਆ ਸਕਦਾ ਜੀਵਨ ਦੇ ਵਿੱਚ। ਜੀਵਨ ਦੇ ਵਿੱਚ ਤਾਂ ਹੀ ਸੁੱਖ ਆਵੇਗਾ ਜਦੋਂ ਆਪੇ ਨੂੰ ਸਵਾਰਾਂਗੇ। ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁੱਖ ਹੋਏ। ਸੋ ਜੇ ਅਸੀਂ ਸੁਖੀ ਰਹਿਣਾ ਚਾਹੁੰਦੇ ਹਾਂ, ਪਹਿਲਾ ਕੰਮ ਕਰੀਏ, ਆਪਦੀ ਤੁਲਨਾ ਦੂਜੇ ਦੇ ਨਾਲ ਕਦੇ ਵੀ ਨਾ ਕਰੋ। ਜੋ ਸਾਡੇ ਕੋਲ ਹੈ ਉਸ ਦੇ ਵਿੱਚ ਖੁਸ਼ ਰਹੋ। ਦੂਜਾ ਆਪੇ ਨੂੰ ਸਵਾਰੀਏ, ਆਪਦੇ ਆਪ ਨੂੰ ਸਵਾਰੀਏ, ਆਪਦੇ ਵਿੱਚੋਂ ਔਗਣ ਦੂਰ ਕਰੀਏ। ਤੀਜਾ ਆਪਦੇ ਕਰਮਾਂ ਨੂੰ ਦਾ ਧਿਆਨ ਰੱਖੀਏ ਕਿ ਅਸੀਂ ਕਿਹੜੇ ਕਰਮ ਕਰਦੇ ਹਾਂ, ਕੀ ਅਸੀਂ ਕਿੱਕਰਾਂ ਦੇ ਬੀਜ ਬੀਜ ਰਹੇ ਹਾਂ ਕਿ ਦਾਖਾਂ ਬੀਜ ਰਹੇ ਹਾਂ। ਜੇ ਤਾਂ ਅਸੀਂ ਮਾੜੇ ਕਰਮ ਕਰ ਰਹੇ ਹਾਂ ਤਾਂ ਆਪਦੇ ਜੀਵਨ ਦੇ ਵਿੱਚ ਅਸੀਂ ਕਿੱਕਰਾਂ ਦੇ ਬੀਜ ਬੀਜ ਰਹੇ ਹਾਂ, ਤੇ ਇਹ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁੱਖ ਦੇਣਗੇ। ਸੋ ਦੂਜਿਆਂ ਨੂੰ ਸੁੱਖ ਦਿਓ ਤਾਂ ਸੁੱਖ ਜ਼ਰੂਰ ਮਿਲੇਗਾ। ਸੋ ਈਰਖਾ, ਨਿੰਦਿਆ, ਚੁਗਲੀ ਤੋਂ ਬਚ ਕੇ ਰਹਿਣਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।